ਚੈੱਕ ਕਰੋ ਕਿੱਦਾਂ ਵੇਖੋ, ਪੱਥਰ ਜਿਹੜੇ ਰਾਹ ਸੁੱਟ ਸੁੱਟ ਕੇ ਨਾ ਇਹਨਾਂ ਨੇ ਐਮਰਜੈਂਸੀ ਲਾਈਨਾਂ ਬੰਦ ਕੀਤੀਆਂ। ਕੋਈ ਐਂਬੂਲੈਂਸ ਆ ਜੇ, ਕੋਈ ਕੁਝ ਵੀ ਹੋ ਜੇ, ਇੱਥੇ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ। ਇੱਥੇ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਐਦਾਂ ਲੱਗਦੀਆਂ ਵਾ ਔਰ ਲੋਕ ਤੰਗ ਪਰੇਸ਼ਾਨ ਹੁੰਦੇ। ਇੱਥੋਂ ਤੱਕ ਕਿ ਇੱਥੇ ਕਿਸੇ ਵੇਲੇ ਆ ਕੇ ਵੇਖੋ, ਕੋਈ ਸਿਆਣਾ ਬੰਦਾ ਵੀ ਇੱਥੇ, ਕਿਤੇ ਬਜ਼ੁਰਗ ਬੰਦਾ ਵੀ ਕੋਈ ਫਸ ਜੇ ਤੇ ਇਹ ਮਿਸਬਿਹੇਵ ਵੀ ਕਰਦੇ ਉਹਨਾਂ ਦੇ ਨਾਲ। ਦੂਜੀ ਗੱਲ, ਜਾਮ ਤੇ ਇੱਥੇ ਅਕਸਰ ਲੱਗਾ ਰਹਿੰਦਾ, ਐਂਬੂਲੈਂਸਾਂ ਤੱਕ ਫਸੀਆਂ ਹੁੰਦੀਆਂ ਇੱਥੇ। ਆਹ ਵੇਖੋ, ਲੋਕਾਂ ਲਈ ਰਸਤੇ, ਐਮਰਜੈਂਸੀ ਲਾਈਨਾਂ ਬੰਦ ਕਰਕੇ ਪੱਥਰ ਸੁੱਟੇ ਜਾ ਰਹੇ ਨੇ। ਆਹ ਹਾਲਾਤ ਨੇ ਇਹਨਾਂ ਲੋਕਾਂ ਦੇ। ਆਹ ਰਸਤਾ ਹੀ ਬੰਦ ਕਰਤਾ ਵਾ। ਆਹ ਐਂਬੂਲੈਂਸ ਆ ਗਈ ਜੀ। ਆਹ ਚੈੱਕ ਕਰੋ, ਐਂਬੂਲੈਂਸਾਂ ਤੱਕ ਵੇਖੋ, ਆਹ ਪੱਥਰ ਲਾਏ ਅਗਾੜੀ ਇਹਨਾਂ ਨੇ। ਆਹ ਕੰਮ ਵੇਖੋ, ਐਂਬੂਲੈਂਸ ਆ, ਆਹ ਅਗਾੜੀ ਇਹਨਾਂ ਦਾ ਬੰਦਾ, ਪੱਥਰ ਲਾਏ ਰਾਹ 'ਚ। ਆ ਕਿੱਦਾਂ ਪਰੇਸ਼ਾਨ ਹੁੰਦੇ ਆ। ਜੰਡਿਆਲਾ ਟੋਲ ਪਲਾਜ਼ਾ ਵਾ, ਐਂਬੂਲੈਂਸ ਨੂੰ ਰਾਹ ਨਹੀਂ ਮਿਲਿਆ। ਵੇਖੋ, ਆਹ ਕੰਮ ਹੈ ਇਹਨਾਂ ਦੇ ਵੀ। ਆਹ ਵੇਖੋ ਕਿਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਟੋਲ ਪਲਾਜ਼ਾ ਜੰਡਿਆਲਾ, ਆਹ ਹਾਲਾਤ ਜੇ ਇੱਥੇ। ਆ ਲੋਕਾਂ ਨੂੰ ਇਦਾਂ ਤੰਗ ਕੀਤਾ ਜਾਂਦਾ ਇੱਥੇ। ਦਿੱਕਤਾਂ ਦੇ ਨਾਲ ਐਂਬੂਲੈਂਸ ਲੰਘੀ ਆ। ਲਓ, ਆ ਚੈੱਕ ਕਰ ਲਓ, ਆ ਟੋਲ ਪਲਾਜ਼ੇ ਤੇ ਕੰਮ ਆ ਜੇ, ਇਦਾਂ ਜਾਮ 'ਚ ਫਸਦੇ ਲੋਕੀ। ਆ ਪਰਲੇ ਬੰਨੇ ਵੀ ਚੈੱਕ ਕਰੋ, ਇਹ ਟੋਲ ਪਲਾਜ਼ਾ ਜੰਡਿਆਲਾ ਵਾ, ਰੋਜ਼ ਜਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਇੰਪੋਰਟੈਂਟ ਮੁੱਦੇ ਤੇ ਗੱਲ ਕਰਨ ਲੱਗੇ ਆ, ਕਿਵੇਂ ਪ੍ਰਾਈਵੇਟ ਕੰਪਨੀਆਂ ਖੁੱਲ੍ਹੇਆਮ ਧੱਜੀਆਂ ਉਡਾਉਂਦੀਆਂ ਵਾ ਕਾਨੂੰਨ ਦੀਆਂ। ਜਿਨ੍ਹਾਂ ਨੇ ਕਾਨੂੰਨ ਫੋਲੋ ਕਰਨੇ, ਉਹੀ ਧੱਜੀਆਂ ਉਡਾਉਣ ਤੇ ਫਿਰ ਕਿੱਥੋਂ ਤੱਕ ਜਾਇਜ਼ ਆ? ਮੈਂ ਗੱਲ ਕਰ ਰਿਹਾ ਜਲੰਧਰ ਅੰਮ੍ਰਿਤਸਰ ਹਾਈਵੇ ਤੇ ਟੋਲ ਪਲਾਜ਼ਾ ਨਿਜਰਪੁਰਾ, ਜਿਸ ਨੂੰ ਜੰਡਿਆਲਾ ਟੋਲ ਪਲਾਜ਼ਾ ਵੀ ਕਿਹਾ ਜਾਂਦਾ। ਇੱਥੇ ਅਕਸਰ ਹੀ ਤੁਸੀਂ ਲੰਮੇ ਲੰਮੇ ਜਾਮ ਲੱਗੇ ਵੇਖੋਗੇ, ਐਂਬੂਲੈਂਸਾਂ ਜਿਹੜੀਆਂ ਉਹ ਫਸੀਆਂ ਵੇਖੋਗੇ। ਹੁਣ ਤਾਜ਼ੀ ਵੀਡੀਓ ਤੁਹਾਨੂੰ ਵਿਖਾ ਦਿੰਦਾ ਕਿ ਪੱਥਰਾਂ ਦੇ ਨਾਲ ਸੜਕ ਨੂੰ ਬੰਦ ਕੀਤਾ ਜਾ ਰਿਹਾ, ਜਿਹੜੀਆਂ ਐਮਰਜੈਂਸੀ ਲਾਈਨਾਂ ਹੁੰਦੀਆਂ, ਔਰ ਅਚਾਨਕ ਹੀ ਉੱਥੇ ਐਂਬੂਲੈਂਸ ਆ ਜਾਂਦੀ ਆ। ਇਹ ਅਕਸਰ ਹੀ ਇੱਥੇ ਜਿਹੜਾ ਵੇਖਣ ਨੂੰ ਮਿਲਦੀਆਂ ਇਹ ਚੀਜ਼ਾਂ, ਕਿਉਂਕਿ ਕਿਤੇ ਨਾ ਕਿਤੇ ਲੋਕ ਸਾਡੇ ਅੱਖਾਂ ਬੰਦ ਕਰਕੇ ਲੰਘ ਜਾਂਦੇ ਆ ਤੇ ਉਹਨਾਂ ਨੂੰ ਅੱਖਾਂ ਬੰਦ ਕਰਕੇ ਲੰਘਣ ਦੀ ਆਦਤ ਪੈ ਗਈ ਆ। ਕਦੀ ਵੀ ਐਂਬੂਲੈਂਸ ਦੇ ਵਿੱਚ ਕੋਈ ਖੁਸ਼ੀ ਨਾਲ ਨਹੀਂ ਆਉਂਦਾ। ਪਹਿਲਾਂ ਹੀ ਪਰਿਵਾਰ ਦਾ ਕੋਈ ਮੈਂਬਰ ਕਿਸੇ ਦਾ ਕੋਈ ਜਿਹੜਾ ਜਾਂਦਾ ਵਾ ਹਸਪਤਾਲ ਨੂੰ ਇਲਾਜ ਕਰਾਉਣ ਲਈ, ਉਹ ਬੜਾ ਦੁਖੀ ਹੁੰਦਾ, ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ ਤੇ ਉੱਥੇ ਆਣ ਕੇ ਇੱਥੇ ਐਂਬੂਲੈਂਸਾਂ ਨੂੰ ਵੀ ਐਮਰਜੈਂਸੀ ਲਾਈਨਾਂ ਦੇ ਵਿੱਚੋਂ ਰਸਤਾ ਨਾ ਮਿਲੇ ਤੇ ਆਮ ਲੋਕਾਂ ਨੂੰ ਤੇ ਲਾਈਨਾਂ ਦੇ ਵਿੱਚੋਂ ਹੀ ਨਹੀਂ ਰਸਤਾ ਮਿਲਦਾ, ਉਹ ਇੰਨੇ ਇੰਨੇ ਪਰੇਸ਼ਾਨ ਹੁੰਦੇ ਨੇ। ਔਰ ਸਰਕਾਰ ਦੀਆਂ ਗਾਈਡਲਾਈਨ ਜਿੰਨੀਆਂ ਵਾ, ਉਹ ਸਾਰੀਆਂ ਦੀਆਂ ਧੱਜੀਆਂ ਉਡਾਉਂਦੇ ਟੋਲ ਪਲਾਜ਼ੇ ਵਾਲੇ, ਖਾਸ ਕਰਕੇ ਜੰਡਿਆਲੇ ਵਾਲੇ ਤੇ ਬਿਆਸ ਵਾਲੇ। ਇਹ ਇੰਨਾ ਕੁ ਪਰੇਸ਼ਾਨ ਹੁੰਦੇ ਲੋਕ, ਨਾਲੇ ਟੋਲ ਟੈਕਸ ਦਿੰਦੇ ਆ ਤੇ ਨਾਲੇ ਇੱਥੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਆ। ਤੁਹਾਨੂੰ ਮੈਂ ਵੀਡੀਓ ਵਿਖਾ ਦਿੰਨਾ ਕਿ ਇਹ ਕਿਸ ਤਰ੍ਹਾਂ ਦੇ ਨਾਲ ਪੱਥਰ ਸੁੱਟ ਕੇ ਐਮਰਜੈਂਸੀ ਲਾਈਨ ਬੰਦ ਕੀਤੀ ਹੈ। ਇਧਰੋਂ ਦੀ ਕੋਈ ਆਰਮੀ ਦੀ ਗੱਡੀ ਲੰਘਦੀ ਆ ਜਾਂ ਕੋਈ ਐਂਬੂਲੈਂਸ ਲੰਘਦੀ ਆ ਜਾਂ ਕੋਈ ਕੋਈ ਜ਼ਰੂਰਤ ਵੇਲੇ ਕਿਸੇ ਨੂੰ ਐਮਰਜੈਂਸੀ ਹੋਵੇ ਤੇ ਉਧਰੋਂ ਲੰਘ ਜਾਂਦਾ। ਐਮਰਜੈਂਸੀ ਲਾਈਨਾਂ ਇਸ ਕਰਕੇ ਹੁੰਦੀਆਂ। ਇੱਥੇ ਤੇ ਕਿਤੇ ਪੰਦਰਾਂ ਮਿੰਟ ਮੀਂਹ ਪੈ ਜੇ ਤੇ ਪਤਾ ਨਹੀਂ ਲੱਗਦਾ ਵੀ ਟੋਲ ਪਲਾਜ਼ਾ ਵਾ ਕਿ ਨਹਿਰ ਆ ਜਿਹੜੀ ਪਾਰ ਕਰਨੀ ਆ। ਇੰਨੇ ਬੁਰੇ ਹਾਲਾਤ ਨੇ। ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਔਰ ਗੈਰ ਜ਼ਿੰਮੇਵਾਰ ਕੰਪਨੀ ਜਿਸ ਨੂੰ ਇਹ ਟੈਂਡਰ ਦਿੱਤਾ ਵਾ, ਇਹਦਾ ਇਮੀਡੀਏਟਲੀ ਲਾਇਸੈਂਸ ਤੱਕ ਕੈਂਸਲ ਕੀਤਾ ਜਾਵੇ ਔਰ ਇਹਨਾਂ ਨੂੰ ਜੁਰਮਾਨਾ ਕੀਤਾ ਜਾਵੇ ਵੀ ਇਹਨਾਂ ਨੂੰ ਲੋਕਾਂ ਦੀ ਜਾਨ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਪੈਸਿਆਂ ਤੱਕ ਹੀ ਹੈ ਇਹਨਾਂ ਨੂੰ। ਮਤਲਬ ਜੇ ਕੋਈ ਐਂਬੂਲੈਂਸ ਨੂੰ ਰਾਹ ਹੀ ਨਹੀਂ ਦੇਣਾ ਤੇ ਫਿਰ ਮਤਲਬ ਟੋਲ ਪਲਾਜ਼ੇ ਤੇ ਐਮਰਜੈਂਸੀ ਲਾਈਨਾਂ ਕਿਸ ਕੰਮ ਲਈ ਬਣਾਈਆਂ ਹੁੰਦੀਆਂ? ਐਮਰਜੈਂਸੀ ਲਾਈਨਾਂ ਹੀ ਬੰਦ ਆ ਇੱਥੇ। ਔਰ ਇੱਥੇ ਅਨਟ੍ਰੇਨਡ ਬੰਦੇ ਰੱਖੇ ਆ, ਕੁੜੀਆਂ ਰੱਖੀਆਂ ਜਿਹੜੀਆਂ ਕਿੰਨਾ ਕਿੰਨਾ ਚਿਰ ਪਰਚੀ ਕੱਟਣ ਤੇ ਟਾਈਮ ਲਾ ਦਿੰਦੀਆਂ ਔਰ ਲੋਕਾਂ ਨੂੰ ਅੱਧਾ ਅੱਧਾ ਘੰਟਾ ਜਾਮ ਦਾ ਸਾਹਮਣਾ ਕਰਨਾ ਪੈਂਦਾ ਔਰ ਬੜੇ ਮਾੜੇ ਹਾਲਾਤ ਨੇ ਇਸ ਦੇ। ਔਰ ਬਹੁਤ ਜਲਦ ਮੈਂ ਨੈਸ਼ਨਲ ਹਾਈਵੇ ਦੇ ਉੱਚ ਅਧਿਕਾਰੀਆਂ ਨਾਲ ਮਿਲ ਕੇ ਇਹਨਾਂ ਦੀ ਸ਼ਿਕਾਇਤ ਕਰਕੇ ਸਾਰਾ ਦੱਸੂ ਵੀ ਇੱਥੇ ਬਣ ਕੀ ਡਿਆ ਵਾ। ਔਰ ਦੂਜੀ ਗੱਲ, ਜਿਹੜੇ ਵੀ ਮੇਰੇ ਵੀਰ ਲੰਘਦੇ ਹੁੰਦੇ ਆ, ਉਹ ਹਾਈਵੇ ਦੀਆਂ ਗਾਈਡਲਾਈਨ ਪੜ੍ਹੋ, ਇਹਨਾਂ ਦੀ ਇਮੀਡੀਏਟਲੀ ਸ਼ਿਕਾਇਤ ਕਰੋ। ਰੋਡ ਤੇ ਕੋਈ ਹਾਦਸਾ ਹੋ ਜੇ, ਕੋਈ ਇਹਨਾਂ ਕੋਲ ਐਂਬੂਲੈਂਸ ਨਹੀਂ, ਕੋਈ ਸਾਫ਼ ਸੁਥਰਾ ਇਹਨਾਂ ਦਾ ਬਾਥਰੂਮ ਨਹੀਂ, ਮਤਲਬ ਇਹ ਧੜਾ ਧੜ ਇੱਥੇ ਪਰਚੀਆਂ ਕੱਟੀ ਜਾਂਦੇ, ਗੁੰਡਾ ਟੈਕਸ ਲਈ ਜਾਂਦੇ, ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਸੋ ਕਿਤੇ ਨਾ ਕਿਤੇ ਹਾਈਵੇ ਦੇ ਅਧਿਕਾਰੀ, ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਵੱਲ ਧਿਆਨ ਦੇਣ ਔਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ, ਕਿਉਂਕਿ ਲੋਕਾਂ ਤੋਂ ਟੋਲ ਟੈਕਸ ਵੀ ਲੈਣਾ, ਗੁੰਡਾ ਟੈਕਸ ਵੀ ਲੈਣਾ ਤੇ ਉੱਥੇ ਪਰੇਸ਼ਾਨ ਵੀ ਕਰਨਾ, ਇਹ ਕਿੱਥੋਂ ਤੱਕ ਜਾਇਜ਼ ਆ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਸੰਗਤ ਮੱਥਾ ਟੇਕਣ ਦੇ ਲਈ ਆਉਂਦੀ ਆ, ਇਹ ਉਹਨਾਂ ਨਾਲ ਵੀ ਲੜਦੇ ਨੇ ਰਸਤੇ ਦੇ ਵਿੱਚ ਔਰ ਇੱਕ ਬੰਦੇ ਨੂੰ ਵੀਹ ਵੀਹ ਪੰਜੀ ਪੰਜੀ ਜਣੇ ਗਲ ਪੈ ਜਾਂਦੇ ਲੋਕਾਂ ਦੇ। ਇਸ ਕਰਕੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਔਰ ਇਹ ਜਿਹੜਾ ਗੁੰਡਾ ਟੈਕਸ ਆ, ਇਹ ਬੰਦ ਹੋਣਾ ਚਾਹੀਦਾ ਵਾ ਵੀ ਤੁਸੀਂ ਜੇ ਪੈਸੇ ਲੈਂਦੇ ਜੇ ਤੇ ਫਿਰ ਤੁਸੀਂ ਐਮਰਜੈਂਸੀ ਲਾਈਨਾਂ ਕਿਉਂ ਬੰਦ ਕੀਤੀਆਂ? ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਇੱਥੇ। ਔਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਖਿਲਾਫ ਅਜਿਹੀ ਕਾਰਵਾਈ ਹੋਵੇ ਜਿਹੜਾ ਦੂਜੇ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਸਿੱਖਿਆ ਮਿਲ ਜੇ। ਬਹੁਤ ਬਹੁਤ ਧੰਨਵਾਦ।